ਬਾਪੂ ਜੀ, ਪੰਜਾਬ ਦੇ ਵਿੱਚ ਨਾ ਪਿਛਲੇ ਦਿਨਾਂ ਤੋਂ ਪੋਸਤ ਦੀ ਖੇਤੀ ਦੀ ਮੰਗ ਉੱਠ ਰਹੀ ਆ।
ਹਾਂਜੀ।
ਅੱਡੋ ਅੱਡੀ ਥਾਵਾਂ ਤੇ ਰੈਲੀਆਂ ਹੋ ਰਹੀਆਂ, ਧਰਨਿਆਂ ਵਿੱਚ ਵੀ ਬੋਲ ਰਹੇ ਆ ਵੀ ਮੋਬਾਈਲਾਂ ਤੇ ਵੀ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਆ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਆ ਵੀ ਹੋਣੀ ਚਾਹੀਦੀ ਹੈ ਜਾਂ ਨਹੀਂ?
ਉਹ ਜੀ ਉਹ ਜਿਹੜੀ ਖੇਤੀ ਕਰਾਉਂਦੇ ਆ, ਉਹ ਪੰਜਾਬ ਨੂੰ ਮਾਰਨ ਵਾਸਤੇ ਕਰਾ ਰਹੇ ਹੈਗੇ। ਬਿਲਕੁਲ ਇਹ ਹੋਣੀ ਨਹੀਂ ਚਾਹੀਦੀ।
ਠੀਕ ਹੈ।
ਇਹਦੇ ਅਸੀਂ ਤੁਹਾਨੂੰ ਦਸ ਦਸ ਘਰ ਪੱਟੇ ਪਿੰਡ 'ਚ ਹਰ ਇੱਕ 'ਚ ਦਿਖਾ ਸਕਦੇ ਆ, ਜਿਹੜੇ ਫੀਮ ਨੇ ਤੇ ਭੁੱਕੀ ਨੇ ਘਰ ਪੱਟੇ ਤੇ ਜ਼ਮੀਨਾਂ ਵੀ ਵਿਕ ਗਈਆਂ।
ਹੂੰ ਹਾਂ, ਠੀਕ ਹੈ।
ਇਹ ਹੋਣੀ ਨਹੀਂ ਚਾਹੀਦੀ, ਬਿਲਕੁਲ ਖਿਲਾਫ ਹੈ। ਨਾ ਅਸੀਂ ਹੋਣ ਦੇਗੇ, ਅਸੀਂ ਉਹਨਾਂ ਦਾ ਵੀ ਵਿਰੋਧ ਕਰਾਂਗੇ ਜਿਹੜੇ ਉਹ ਨਸ਼ੇ ਨੂੰ ਕਿਵੇਂ ਕਹਿੰਦਾ ਕਿ ਚੰਗੀ ਚੀਜ਼ ਹੈ, ਬਿਲਕੁਲ ਮਾੜਾ ਇਹ ਹੋਣਾ ਨਹੀਂ ਚਾਹੀਦਾ।
ਹਾਂ, ਹੂੰ ਜਿਹੜੀ ਕੋਈ ਤੁਸੀਂ ਹੱਕ 'ਚ ਨਹੀਂ ਇਹਦੇ?
ਹੱਕ ਤੂੰ ਭਾਲਦਾ ਯਾਰ, ਅਸੀਂ ਮੁਲਾਜ਼ੇ ਕਰਾਂਗੇ, ਵਿਰੋਧ ਕਰਾਂਗੇ ਵੀ ਨਸ਼ਾ ਤੁਸੀਂ ਆਪਦੇ ਆਪ ਲਿਆ ਰਹੇ ਹੋ।
ਹਾਂ ਬਈ, ਵਿਰੋਧ ਤੁਸੀਂ ਵਿਰੋਧ,
ਉਹ ਕੌਣ ਬੰਦੇ ਆ ਪੰਜਾਬ ਦੇ ਜਿਹੜੇ ਨਸ਼ਾ ਲਿਆਉਂਦੇ ਆ?
ਹਾਂ, ਨਸ਼ਾ ਲਿਆ ਰਿਹਾ।
ਹੁਣ ਆਪਾਂ ਤਾਂ ਲੀਡਰਾਂ ਨੂੰ ਕਹਿੰਦੇ ਆ, ਲੀਡਰ ਨਹੀਂ ਸਾਡੇ ਵਿੱਚ ਬੈਠੇ ਆ।
ਹੂੰ
ਆ ਜਿਹੜੇ ਹੁਣ ਉੱਥੇ ਯੂਨੀਵਰਸਿਟੀ ਤੁਸੀਂ ਦੱਸਦੇ ਹੋ, ਇਹ ਲਿਆ ਰਹੇ ਆ ਯਾਰ, ਅਸੀਂ ਕਿਵੇਂ ਲਿਆਉਣ ਦੇ ਦਾਂਗੇ ਨਸ਼ਾ ਉੱਥੇ?
ਹਾਂ ਜੀ, ਹਾਂ, ਯੂਨੀਵਰਸਿਟੀ 'ਚ ਰੈਲੀ ਹੋਈ ਆ। ਹਾਂ, ਹੈ ਤਾਂ ਇਹ ਵੀ ਇੱਕ ਨਸ਼ਾ ਹੀ।
ਅਸੀਂ ਨਸ਼ੇ ਤੋਂ ਜ਼ਿਆਦਾ ਭੈੜੀ ਚੀਜ਼ ਆ, ਇੱਥੋਂ ਹੀ ਚੱਲਿਆ ਕੰਮ ਤਾਂ ਸਾਰਾ।
ਠੀਕ ਹੈ। ਤੇ ਉਧਰ ਚਿੱਟੇ ਦੇ ਲਾ ਲਈਏ ਆਪਾਂ, ਚਿੱਟਾ ਵੀ ਬਹੁਤ ਜ਼ਿਆਦਾ ਆ ਪੰਜਾਬ ਦੇ ਵਿੱਚ।
ਦੇਖੋ ਜੀ, ਚਿੱਟੇ ਬਾਰੇ ਨਾ ਅਸੀਂ ਗੱਲ ਕਹੀਏ, ਨਾ ਅਸੀਂ ਕਿਸੇ ਚੋਰਾਂ ਦੀ ਗੱਲ ਕਰਨੀ ਹੈ।
ਹੂੰ ਹਾਂ
ਉਹ ਕੁਛ ਕਰੇ ਜੇ ਕਹਤਾ ਤਾਂ ਕੱਲ ਨੂੰ ਕੁੱਟਣ ਪੈ ਜਾਣਗੇ, ਉਹਨਾਂ ਬਾਰੇ ਨਹੀਂ ਕਹਿਣਾ।
ਹਾਂ, ਸਹੀ ਗੱਲ ਹੈ।
ਪਰ ਇਹ ਨਸ਼ਾ ਮਾੜਾ ਹੈ, ਇਹ ਸਾਰਿਆਂ ਨਾਲੋਂ ਜ਼ਿਆਦਾ ਮਾੜਾ ਹੈ।
ਨਸ਼ਾ ਮਾੜਾ। ਹੂੰ
ਜਿਹੜੀ ਤੁਸੀਂ ਭੁੱਕੀ ਤੇ ਫੀਮ ਦੀ ਗੱਲ ਕਰਦੇ ਹੋ, ਇਹ ਜਦੋਂ ਘਰਾਂ ਚ ਲੈ ਤਾਂ ਬੁੱਢਾ ਖਾਣ ਲੱਗ ਜਾਣਗੇ ਯਾਰ।
ਹਾਂ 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 ਹੂੰ ਇਹ ਦੇਖੀ ਜਾਂਦੀ ਹੈ।
ਇਹਦਾ ਆਮ ਹੀ ਦੱਸੀ ਇਹ ਗੱਲ ਹੋਣਾ ਨਹੀਂ ਚਾਹੀਦਾ ਇਹ।
ਠੀਕ ਆ। ਜਣੀ ਦੀ ਇੱਕ ਪੱਖ ਇਹ ਵੀ ਆ ਵੀ ਪੰਜਾਬ ਦੇ ਇੱਕ ਪੱਖ ਕਹਿ ਰਿਹਾ ਹੋਣੀ ਚਾਹੀਦੀ ਹੈ, ਇੱਕ ਵਿਰੋਧ ਚ ਵੀ ਆ ਵੀ ਵਿਰੋਧ ਚ ਹੋਣਾ ਚਾਹੀਦਾ ਵੀ ਨਸ਼ਾ ਇਹ।
ਅਸੀਂ ਤਾਂ ਜਦ ਉਹਨਾਂ ਨਾਲ ਮੁਜ਼ਾਹਰਾ ਕਰਾਂਗੇ ਮੂਹਰੇ, ਉਹਨਾਂ ਨੂੰ ਆਉਣ ਨਹੀਂ ਦਿੰਦੇ ਬਿਲਕੁਲ।
ਹਾਂ,
ਕਿਵੇਂ ਪੰਜਾਬ 'ਚ ਨਸ਼ਾ ਵੜਦੇ ਦੀ ਆਪ ਜਾਂ ਮੂੰਹੋਂ ਕਹਿ ਕੇ ਨਸ਼ਾ ਚੋਰੀਓਂ ਆਈ ਜਾਂਦਾ।
ਹਾਂ, ਨਸ਼ਾ ਚੋਰ ਤੋਂ।
ਆ ਚਿੱਟਾ ਜਾ ਭਾਵੇਂ ਇਧਰੋਂ ਹਿਮਾਚਲ ਚੋਂ ਆਇਆ ਇਹ ਆ ਪੰਜ ਸਾਲ ਦਾ ਪਹਿਲਾਂ ਹੈ ਨਹੀਂ ਸੀ, ਤੇ ਇਹਨੂੰ ਹਟਾ ਕੇ ਦਿਖਾ ਦੇ।
ਹੂੰ ਹੂੰ
ਹੁਣ ਵੱਡੇ ਵੱਡੇ ਲੀਡਰ ਨਹੀਂ ਹਟਾ ਸਕਦੇ ਤੇ ਉਹਨੂੰ ਕਿਵੇਂ ਹਟਾ ਲਾਂਗੇ ਫਿਰ ਅਸੀਂ ਭੁੱਕੀਆਂ ਨੂੰ?
ਉਹ ਤਾਂ ਫਿਰ ਪੰਜਾਬ ਦੇ ਵਿੱਚ ਖੇਤੀ ਹੋ ਜੂ, ਇਹ ਤਾਂ ਹਾਂ, ਉਹ ਤਾਂ ਹਰ ਇੱਕ ਪਿੰਡ 'ਚ ਬੀਜਿਆ ਜਾਊ।
ਉਹਦਾ ਖੇਤੀ ਉਹਨੂੰ ਕਿਵੇਂ ਹਟਾ ਲਾਂਗੇ ਜਦੋਂ ਪਰਮਿਟ ਬਣ ਗਏ ਤੁਹਾਡੇ? ਜਦੋਂ ਪਰਮਿਟ ਬਣ ਗਏ ਦੋ ਦੋ ਕਨਾਲਾਂ ਦੇ, ਫਿਰ ਕਿਵੇਂ ਹਟਾ ਲਾਂਗੇ?
ਕਿਵੇਂ ਹਟਾ
ਇੱਕ ਗੱਲ ਕਰ ਲਈਏ, ਜਿਵੇਂ ਕਹਿੰਦੇ ਵੀ ਭੁੱਕੀ ਖਾ ਕੇ ਜੀ ਬੰਦਾ ਕੰਮ ਕਰਦਾ, ਅਕਸਰ ਲੋਕਾਂ ਦੀ ਇਹ ਕਹਿੰਦੇ ਆ, ਲੋਕ ਕਹਿੰਦੇ ਨੇ ਕਿ ਵੀ ਭੁੱਕੀ ਖਾ ਕੇ ਕੰਮ ਕਰਦਾ, ਕੰਮ ਕਰਦੇ ਆ, ਕੰਮ ਸਿੱਧਾ ਆਉਂਦਾ ਜਾਂਦਾ, ਕਿਸੇ ਨਾਲ ਕੋਈ ਵੀ ਬੰਦਾ ਲੜਦਾ ਨਹੀਂਗਾ, ਕਹਿੰਦਾ ਭਾਵੇਂ ਇਹ ਹੈ, ਨਾ ਚੋਰੀ ਕਰਦਾ।
ਨਾ ਚੋਰੀ ਕਰਦਾ।
ਜੇ ਮੁੱਕੀ ਭੁੱਕੀ ਪੰਦਰਾਂ ਸੌ ਦੀ ਖਾ ਗਿਆ ਤੇ ਕੰਮ ਉਹਨੇ ਚਾਰ ਸੌ ਦਾ ਕਰਿਆ, ਇਹ ਕਿੱਥੋਂ ਦਾ ਵੀ ਉਹ ਹੈਗਾ ਸੁਧਾਰ ਇਹਦੇ ਚ?
ਹੂੰ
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 ਭੁੱਕੀ ਪਤਾ ਕਿੰਨੀ ਮਹਿੰਗੀ ਹੈ, ਮਿਲਦੀ ਨਹੀਂ ਤੁਹਾਨੂੰ ਅੱਜ ਪਹਿਲਾਂ ਤਾਂ ਭੁੱਕੀ, ਦੂਜਾ ਹੀ ਮਿਲੂਗਾ ਆਹ ਟਾਂਗਰ ਜਾ ਉਹਦਾ
ਨਹੀਂ ਮਿਲਦੀ।
ਹੂੰ
ਵਿੱਚ ਉਹ ਵੀ ਬੂਰ ਪਾ ਕੇ ਇਸ ਵਾਲਾ ਆਰੇ ਵਾਲਾ।
ਹੂੰ
ਜਦੋਂ ਬੰਦੇ ਨੇ ਉਹ ਪੰਦਰਾਂ ਸੌ ਦੀ ਖਾ ਲਈ, ਪੰਜ ਸੌ ਦਾ ਵੱਧ ਤੋਂ ਵੱਧ ਕੰਮ ਕਰ ਦੂ, ਕੀ ਕਰ ਲੂ ਕੰਮ ਇਹ?
ਆਦੀ ਵੀ ਹੋ ਜੂ ਜੀ ਨਸ਼ੇ ਦਾ।
ਆਦੀ ਮੈਂ ਦੱਸੀ ਜਾਂਦਾ ਯਾਰ, ਤੁਹਾਨੂੰ ਪਿੰਡ ਦੇ ਵਿੱਚ ਘਰ ਦਿਖਾ ਦੇਣਾ ਪੱਟੇ ਫੀਮਾਂ ਦੇ,
ਹਾਂ,
ਹੂੰ
ਜਿਨ੍ਹਾਂ ਦੀ ਜ਼ਮੀਨ ਵੀ ਵਿਕ ਗਈ ਤੇ ਬੰਦੇ ਮੰਗਦੇ ਫਿਰਦੇ ਰਹੇ ਆ ਮਗਰੋਂ।
ਵੇਖੀ। ਹੂੰ ਬਾਪੂ ਜੀ, ਇੱਕ ਨਾ ਪਿਛਲੇ ਦਿਨੀ ਕਿਸਾਨ ਮੇਲਾ ਹੋਇਆ ਬਠਿੰਡਾ ਦੇ ਵਿੱਚ ਯੂਨੀਵਰਸਿਟੀ 'ਚ, ਉੱਥੇ ਪੋਸਤ ਦੇ ਜਣੀ ਦੀ ਵੀ ਪੋਸਤ ਦੇ ਹੱਕ ਦੇ ਵਿੱਚ ਰੈਲੀ ਹੋਈ ਹੈ ਇੱਕ, ਉਹਦੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ 'ਚ।
ਠੀਕ ਠੀਕ ਆ ਭਾਈ।
ਤੁਹਾਡੇ ਵੀ ਕੀ ਵਿਚਾਰ ਨੇ ਇਹਦੇ ਤੇ?
ਸਾਡੇ ਵਿਚਾਰ ਭਾਈ ਇਹ ਆ ਵੀ ਜਿਹੜੇ ਸਾਡੇ ਚਿੱਟੇ ਨਸ਼ੇ ਆ, ਆਹ ਮੌਤ ਕਰਦੇ ਆ ਜਵਾਕਾਂ ਦੀ, ਇਹ ਬੰਦ ਹੋ ਜਾਣ।
ਹੂੰ ਅੱਛਾ।
ਇਹ ਇਹਦੀ ਥਾਂ ਤੇ ਭਾਵੇਂ ਇਹ ਚੱਲ ਪੈਣ, ਇਹਨਾਂ ਨਾਲ ਮੌਤ ਤਾਂ ਨਹੀਂ ਹੁੰਦੀ ਬੱਚੇ ਦੀ, ਇਹਦੇ ਨਾਲ ਮੌਤ ਨਹੀਂ ਹੁੰਦੀ।
ਹਾਂ। ਹੂੰ ਨਹੀਂ ਵੀ।
ਹੁਣ ਵਾਲੇ ਨਸ਼ਾ ਨਾਲ ਮੌਤ ਹੁੰਦੀ ਆ। ਹੁਣ ਸਾਡੇ ਬਲੈਕ ਦੇ ਤੌਰ ਤੇ ਲੋਕ ਸਾਨੂੰ ਲੁੱਟੀ ਜਾਂਦੇ ਆ, ਖਾਈ ਸਾਡੇ ਲੋਕ ਹੁਣ ਵੀ ਜਾਂਦੇ ਆ, ਭੁੱਕੀ ਵੀ ਖਾਈ ਜਾਂਦੇ ਆ, ਫੀਮ ਵੀ ਖਾਈ ਜਾਂਦੇ ਆ।
ਹੂੰ ਹੂੰ
ਟਰੱਕਾਂ ਦੇ ਟਰੱਕ, ਅਮੀਰ ਲੋਕ ਅਮੀਰ ਹੋਈ ਜਾਂਦੇ ਆ, ਗਰੀਬ ਗਰੀਬ ਹੋਈ ਜਾਂਦੇ ਆ।
ਹੂੰ
ਉਹ ਹਿਸਾਬ ਨਾਲ ਜੇ ਸਾਡੀ ਗੌਰਮੈਂਟ ਬੰਦ ਨਹੀਂ ਇਹਨੂੰ ਕਰ ਸਕਦੀ ਤਾਂ ਫਿਰ ਇਹ ਚਲਾ ਦੇਣ ਇਹ।
ਹੂੰ
ਹੂੰ
ਇਹ ਸਾਨੂੰ ਜਿਹੜੇ ਲੁੱਟਦੇ ਆ, ਸਾਨੂੰ ਉਹ ਲੁੱਟਣ ਤੋਂ ਹਟ ਜਾਣ ਤੇ ਸਾਡੇ ਬੱਚੇ ਬਚ ਜਾਣ।
ਸਾਡੇ ਭਾਜੀ ਦਾ ਭਾਈ ਇਹ ਚੱਲਣੀ ਚਾਹੀਦੀ ਹੈ।
ਜਣੀ ਦੀ ਵੀ ਅਹ, ਤੁਹਾਡੇ ਸਾਹਮ- ਅਹ, ਵਿਚਾਰਾਂ ਨਾਲ ਇਹ ਆ ਵੀ ਚਿੱਟਾ ਫਿਰ ਬੰਦ ਹੋਊ?
ਚਿੱਟਾ ਚਿੱਟਾ ਫੇਰ ਵੱਧ ਆਪੇ ਹੋਊਗਾ ਜਦੋਂ ਨਸ਼ਾ ਇਹ ਚੱਲ ਪਿਆ, ਇਹ ਖਾਣ ਲੱਗ ਜਾਣ ਭਾਵੇਂ ਜਾਂ ਚਿੱਟਾ ਨਾ ਖਾਣ।
ਨਹੀਂ ਹੈ ਤਾਂ ਇਹ ਵੀ ਨਸ਼ਾ ਇੱਕ।
ਹਾਂ, ਨਸ਼ਾ ਕੰਮ ਤਾਂ ਕਰਨਗੇ ਖਾ ਕੇ,
ਹੂੰ।
ਅੱਛਾ,
ਉਹ ਹੁਣ ਕੰਮ ਨਹੀਂ ਕਰਦੇ, ਉਹਦਾ ਉਹ ਨਹੀਂ ਪਤਾ ਲੱਗਦਾ ਜਦੋਂ ਅੱਖਾਂ ਤਾਹਾਂ ਨੂੰ ਚੜੀਆਂ ਪਈਆਂ ਹੁੰਦੀਆਂ।
ਇੱਕ ਬਾਪੂ ਵੱਡੀ ਗੱਲ ਕਰ ਲਈਏ ਵੀ ਚੋਰੀਆਂ ਕਿੰਨੀਆਂ ਕੁ ਹੋ ਰਹੀਆਂ ਪਿੰਡ ਦੇ ਵਿੱਚ, ਜੇ ਆਪਾਂ ਗੱਲ ਕਰ ਲਈਏ?
ਚੋਰੀਆਂ ਭਾਈ ਸਾਡੇ ਇਹੀ ਕਰਦੇ, ਚਿੱਟਾ ਖਾਣ ਵਾਲੀ ਕਰਦੇ ਆ।
ਹੂੰ।
ਜਦੋਂ ਇਹਨਾਂ ਨੂੰ ਤੋੜ ਲੱਗਦੀ ਆ ਫਿਰ ਇਹ ਆਪਦੇ ਮਾਂ ਪਿਓ ਨੂੰ ਵੀ ਕੁੱਟਦੇ ਆ, ਚੋਰੀਆਂ ਵੀ ਕਰਦੇ ਆ। ਬਾਹਲੀ ਗੱਲ ਕਿ ਮੁਲਾਜ਼ਮਾਂ ਨੂੰ ਵੀ ਲੁੱਟਣ ਤੱਕ ਜਾਂਦੇ ਆ ਇਹ।
ਠੀਕ ਆ।
ਕਿੰਨੀ ਉਮਰ ਦੇ ਕਿੰਨੀ ਉਮਰ ਦੇ ਲੱਗਦੇ ਆ ਬਾਪੂ, ਜਿਵੇਂ ਕਿੰਨੀ ਉਮਰ ਦੇ ਜਿਹੜੇ ਜਵਾਕ ਦੀ ਜਵਾਕਾਂ ਦੀ ਗੱਲ ਕਰ ਰਹੇ ਸਿਆਣੇ ਲੋਕ?
ਇਹ ਇਹ ਤਾਂ ਜੀ ਇਹ ਇਹ ਤਾਂ ਮੈਂ ਬੱਚੇ ਇਹੋ ਜਿਹੇ ਵੀ ਦੇਖਿਆ ਜਿਹੜੇ ਲੱਗੇ ਵਾ ਪੰਦਰਾਂ ਪੰਦਰਾਂ ਸਾਲ ਦੇ ਚਿੱਟਾ ਵਰਤਦੇ ਮੈਂ ਦੇਖੇ ਆ।
ਹੂੰ। ਹੂੰ।
ਮੌਤਾਂ
ਜਦੋਂ ਜਦੋਂ ਪੁਲਿਸ ਫੜ ਲੈਂਦੀ ਆ ਉਦੋਂ ਪਤਾ ਲੱਗਦਾ ਵੀ ਇਹ ਵੀ ਮੁੰਡਾ ਖਾਂਦਾ ਸੀ, ਇਹ ਤਾਂ
ਹੂੰ।
ਬਾਪੂ, ਮੌਤਾਂ ਕਿੰਨੀਆਂ ਕੁ ਹੋਈਆਂ ਚਿੱਟੇ ਨਾਲ?
ਫੜਿਆ। ਮੌਤਾਂ ਭਾਈ ਤਾਂ ਰੋਜ਼ ਇੱਕ ਦੋ ਸੁਣਦੇ ਆ ਚਿੱਟੇ ਵਾਲਿਆਂ ਦੀਆਂ ਮੌਤਾਂ, ਫਲਾਣੇ ਥਾਂ ਫਲਾਣੇ ਦਾ ਮੁੰਡਾ ਇਕੱਲਾ ਹੀ ਸੀ ਮਰ ਗਿਆ।
ਹੂੰ।
ਹੂੰ।
ਅਸੀਂ ਤਾਂ ਰੋਜ਼ ਮੌਤਾਂ ਸੁਣਦੇ ਆ।
ਆ ਆਪਣੇ ਪਿੰਡ ਦੀ ਗੱਲ ਕਰ ਲਈਏ, ਪਿੰਡ ਫੂਲ ਦੀ ਗੱਲ ਕਰ ਲਈਏ, ਕਿੱਥੇ ਕਿੰਨੀ ਕੁ ਮੌਤਾਂ ਹੋਈਆਂ ਜੀ ਪਿੰਡ ਦੀ?
ਆਪਣੇ ਪਿੰਡ ਆਪਣੇ ਪਿੰਡ 'ਚ ਬਹੁਤ ਮੌਤਾਂ ਹੋ ਗਈਆਂ ਭਾਈ ਚਿੱਟੇ ਨਾਲ, ਗਿਣਤੀ ਤੋਂ ਗਿਣਤੀ ਤੋਂ ਬਾਹਰ ਬਹੁਤ ਹੋ ਗਈਆਂ ਮੌਤਾਂ।
ਹੂੰ। ਕਿੰਨੇ? ਹੂੰ। ਹੂੰ।
ਤੁਹਾਡੀ ਸਰਕਾਰਾਂ ਨੂੰ ਕੀ ਅਪੀਲ ਆ, ਕੀ ਮੰਗ ਆ ਤੁਹਾਡੀ ਸਰਕਾਰਾਂ ਨੂੰ?
ਸਾਡੇ ਸਾਡੀਆਂ ਸਰਕਾਰਾਂ ਨੂੰ ਇਹ ਵੀ ਜਿਹੜੇ ਨਜਾਇਜ਼ ਨਸ਼ੇ ਆ
ਹੂੰ।
ਹੂੰ।
ਇਹ ਇਹਨਾਂ ਨੂੰ ਬਲੈਕੀਆਂ ਨੂੰ ਤਾਂ ਕਹਿੰਦੇ ਵੀ ਵੇਚ ਲਓ,
ਹਾਂ
ਹੂੰ।
ਤੇ ਆਹ ਚਿੱਟੇ ਚੁੱਟੇ ਬੰਦ ਨਹੀਂ ਕਰਦੇ।
ਹਾਂ।
ਉਹਨਾਂ ਨੂੰ ਉਹਨਾਂ ਨੂੰ ਛੁੱਟੀ ਦੇ ਸਕਦੇ, ਬੰਦ ਵੀ ਕਰ ਸਕਦੀ ਆ ਸਾਡੀ ਸਰਕਾਰ,
ਹੂੰ
ਹੂੰ।
ਇਹ ਨਸ਼ਿਆਂ ਨੂੰ ਬੰਦ ਕਰ ਸਕਦੀ ਆ, ਕੰਟਰੋਲ ਕਰ ਸਕਦੀ ਆ।
ਆ ਪਿੰਡ ਫੂਲ ਦੀ ਪਿੰਡ ਫੂਲ ਦੀ ਗੱਲ ਕਰ ਲਈ ਬਾਪੂ ਜੀ, ਆਪਣੇ ਕਿੰਨਾ ਕਾ ਜਿਹੜਾ ਚਿੱਟਾ ਉਰੇ ਨਸ਼ਾ ਵਿਕ ਰਿਹਾ, ਵਿਕਦਾ ਕੋਈ ਪਿੰਡ 'ਚ?
ਪੂਰਾ ਵਿਕਦਾ ਜੀ, ਪੂਰਾ ਲੋਕ ਖਾਂਦੇ ਆ।
ਹੂੰ
ਹੂੰ।
ਹਾਂ, ਆਹ ਜਿਹੜੇ ਆਪਾਂ ਸੁਣਦੇ ਆ ਥਾਣੇ 'ਚ ਫਲਾਣੇ ਫਲਾਣੇ ਫੜੇ ਗਏ, ਚਿੱਟੇ 'ਚ ਫੜੇ ਗਏ,
ਹੂੰ।
ਹੂੰ।
ਉਹ ਫਿਰ ਚਿੱਟੇ ਚਿੱਟੇ ਦਾ ਕੰਮ ਕਰਦਾ, ਫੇਰ ਹੀ ਪੁਲਿਸ ਫੜਦੀ ਆ ਉਹਨਾਂ ਨੂੰ।
ਹੂੰ।
ਨਹੀਂ, ਮੁੱਖ ਮੰਤਰੀ ਕੱਲ ਆਇਆ ਸੀ ਰਾਮਪੁਰੇ, ਉਹਦਾ ਤਾਂ ਮੈਂ ਮਜੀਠੀਏ ਨੂੰ ਫੜ ਲਿਆ, ਅੰਦਰ ਸਿੱਟਤਾ ਜਿਹੜੇ ਨੇ ਚਿੱਟਾ ਚਲਾਇਆ ਸੀ।
ਵੀ ਨਸ਼ਾ ਪੰਜਾਬ ਮੁਕਤ ਹੋ ਗਿਆ ਜੀ।
ਉਹ ਤਾਂ ਉਹ ਤਾਂ ਉਹਦਾ ਨਸ਼ਾ, ਉਹ ਤਾਂ ਉਹਦਾ ਅਹ, ਪਿੰਡਾਂ 'ਚ ਨਸ਼ਾ ਚਿੱਟਾ ਮਿਲ ਹੀ ਨਹੀਂ ਰਿਹਾ।
ਫਿਰ ਮਜੀਠੀਏ ਦਾ ਕੇਸ ਵੀ ਪਾਵੇ ਉਹ ਚਿੱਟੇ ਦਾ, ਕੌਣ ਕਹਿੰਦਾ?
ਮੁੱਖ ਮੰਤਰੀ ਆਦਾ।
ਤੇ ਉਹ ਆ ਕੇ ਸੱਥਾਂ 'ਚ ਗੱਲ ਕਰੇ ਨਾ, ਉਹਨੂੰ ਦੱਸੀਏ ਵੀ ਕਿੱਥੇ ਮਿਲਦਾ, ਸੱਥਾਂ ਜਾ ਕੇ ਗੱਲ ਕਰੇ।
ਠੀਕ ਆ, ਜਣੀ ਦੀ ਸਰਿਆਮ ਹੀ ਵਿਕੀ ਜਾਂਦਾ।
ਵੇਚਦੇ ਖਾਂਦੇ ਜਵਾਕ ਫੇਰ ਹੀ ਮਰਦੇ ਆ, ਜੇ ਵਿਕਦਾ ਫੇਰ ਹੀ ਜਵਾਕ ਮਰਦੇ ਆ ਨਾ।
ਹਾਂ, ਠੀਕ ਆ।
ਜਵਾਕ ਸਾਡੇ ਕਿਉਂ ਮਰਨ?
ਹੂੰ।
ਜਵਾਕ ਸਾਡੇ ਜੇ ਖਾਂਦੇ ਆ ਫੇਰ ਹੀ ਮਰਦੇ ਆ। ਆ ਪਿੰਡਾਂ 'ਚ ਗੱਲਾਂ ਸੁਣਦਾ, ਫਲਾਣੇ ਪਿੰਡ ਤਿੰਨ ਮਰ ਗਏ, ਫਲਾਣੇ ਸਾ ਸ਼ਹਿਰ 'ਚ ਫਲਾ ਇੰਨੇ ਮਰ ਗਏ, ਸਾਡੇ ਫਲਾਣੇ ਪਿੰਡ 'ਚ ਇੰਨੇ ਮਰ ਗਏ।
ਹੂੰ।
ਆਮ ਹੀ ਸੁਣੀ ਜਾਂਦੇ ਐਸੀ ਗੱਲਾਂ ਇਹ।
ਹੂੰ।
ਆਹ ਅਖਬਾਰਾਂ 'ਚ ਸੁਣਦੇ ਆ ਵੀ ਚਿੱਟੇ ਨਾਲ ਆਹ ਘਰ ਪੱਟ ਗਿਆ ਫਲਾਣੇ ਦਾ ਜਵਾਕ।
ਜਣੀ ਦੀ ਜੇ ਮੂਹਰੇ ਦੋ ਹਜ਼ਾਰ ਸਤਾਈ ਚ ਵੋਟਾਂ ਆ ਰਹੀਆਂ, ਜਿਹੜੀ ਵੀ ਪਾਰਟੀ ਵੀ ਪੋਸਤ ਦੀ ਖੇਤੀ ਵਾਸਤੇ ਐਲਾਨ ਕਰਦੀ ਆ ਵੀ ਸਾਡੀ ਸਰਕਾਰ ਆਉਂਦੀ ਆ ਤਾਂ ਪੋਸਤ ਦੀ ਖੇਤੀ ਹੋਊ, ਕੀ ਤੁਸੀਂ ਸਹਿਮਤ ਹੋ?
ਹਾਂ, ਅਸੀਂ ਇਹ ਚਿੱਟੇ ਚੁੱਟੇ ਬੰਦ ਕਰ ਦੇਣ ਫਿਰ ਸਹਿਮਤ ਆ, ਜੇ ਹੋਰ ਹੀ ਨਸ਼ੇ ਚਲਾ ਦੇਣ ਫੇਰ ਨਹੀਂ ਸਹਿਮਤ ਅਸੀਂ।
ਠੀਕ ਆ।
ਚਿੱਟੇ ਬੰਦ ਕਰ ਦੇਣ ਜਿਨ੍ਹਾਂ ਨਾਲ ਮੌਤਾਂ ਹੁੰਦੀਆਂ, ਹੋਰ ਨਸ਼ਾ ਚਲਾ ਦੇਣ। ਫੀ ਭੁੱਕੀ ਅਸੀਂ ਇਹ ਕਹਿੰਦੇ ਆ ਵੀ ਸਾਡੇ ਬਜ਼ੁਰਗ ਵਰਤਦੇ ਹੁੰਦੇ ਸੀ, ਮਰਦੇ ਨਹੀਂ ਸੀ, ਪਰ ਉਹ
ਹੂੰ।
ਹੂੰ।
ਇਹ ਸਾਡੇ ਜਵਾਕ ਹੁਣ ਮਰਦੇ ਆ।
ਹਾਂ, ਇਹ ਤਾਂ ਮਤ ਇਹ ਤਾਂ ਹਰ ਰੋਜ਼ ਮੌਤਾਂ ਹੋ ਰਹੀਆਂ ਜੀ ਪਿੰਡਾਂ 'ਚ।
ਹਾਂ, ਸਾਡੇ ਬਜ਼ੁਰਗ ਦਾਦੇ ਪੜਦਾਦੇ ਖਾਂਦੇ ਸੀ, ਉਹ ਨਹੀਂ ਮਰੇ, ਉਹ ਆਪਣੀ ਉਮਰ ਲੈ ਕੇ ਮਰੇ ਆ।
ਹੂੰ।
ਜਵਾਕ ਸਾਡੇ ਹੁਣ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਦੇ ਮਰੀ ਜਾਂਦੇ ਆ।
ਹੂੰ।
ਸਾਨੂੰ ਦੁੱਖ ਬਹੁਤ ਜ਼ਿਆਦੇ ਆ, ਘਰ ਉੱਜੜ ਜਾਂਦੇ ਆ, ਇਕੱਲੇ ਇਕੱਲੇ ਬੱਚੇ ਆ।
ਹੂੰ ਜੀ, ਇਹ ਤਾਂ ਹੈ ਜੀ।
ਹਾਂ
ਪਿੰਡ ਮਹਾਰਾਜ ਦੀ ਗੱਲ ਕਰ ਲਈਏ, ਉੱਥੇ ਆਪਣੇ ਨੌਜਵਾਨ ਜਿਹੜੇ ਮੁੰਡੇ ਸੀਗੇ ਉਹ ਫੜੇ ਸੀਗੇ ਮੋਟਰਾਂ ਦਾ ਤਾਰਾਂ ਚੋਰੀ ਕਰਦੇ, ਉਹ ਨਸ਼ਾ ਚਿੱਟਾ ਚੁੱਟਾ ਦਾ ਸੇਵਨ ਕਰਦੇ ਸੀਗੇ, ਵੀ ਛੋਟੀ ਉਮਰ ਦੇ ਸੀ ਕਹਿੰਦਾ ਭਾਵ ਵੀ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਆਪਾਂ ਜੇ ਪੰਜਾਬ ਦੇ ਵਿੱਚ ਪੋਸਤ ਦੀ ਖੇਤੀ ਹੋਣ ਲੱਗ ਜੇ ਤੇ ਚਿੱਟਾ ਘਟ ਜੂਗਾ ਜੀ ਫਿਰ ਪੰਜਾਬ?
ਹਾਂਜੀ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਚਿੱਟਾ ਗੌਰਮੈਂਟ ਕਾਬੂ ਕਰੇ ਇਹਨਾਂ ਤੇ, ਚਿੱਟੇ ਵਾਲੇ ਤੇ ਗੌਰਮੈਂਟ ਕਾਬੂ ਕਰੇ।
ਹੂੰ।
ਜੇ ਇਹ ਬੀਜ ਘਟਾਵੇ ਉਹ।
ਜਿੱਥੋਂ ਇਹ ਪੈਦਾ ਹੁੰਦਾ, ਚਾਹੇ ਕੋਈ ਲੀਡਰ ਆ ਚਾਹੇ ਕੋਈ ਬਲੈਕੀ ਆ, ਉਹ ਤਾਂ ਬੰਦ ਕਰਨ ਆਪੇ ਬੰਦ ਹੋ ਜਾਊਗਾ।
ਹੂੰ।
ਬੋਲੀ ਦੇ।
ਇਹ ਚਿੱਟਾ ਕਿਹਨਾਂ ਦੀ ਦੇਣਾ ਜੀ ਇਹ? ਵੈਸੇ ਤੁਹਾਨੂੰ ਪਤਾ ਲੱਗੇ ਚਿੱਟਾ ਕਿਹਨਾਂ ਦੀ ਦੇਣਾ ਜੀ ਇਹ?
ਕਿਵੇਂ ਅਸੀਂ ਤਾਂ ਭਰਾਵਾ ਵਰਤਿਆ ਨਹੀਂ ਨਾ ਸਾਨੂੰ ਪਤਾ, ਇਹ ਤਾਂ ਮਰੇ ਤੋਂ ਪਤਾ ਲੱਗਦਾ ਫਲਾਨਾ ਮਰ ਗਿਆ ਜੀ।
ਨਹੀਂ ਨਹੀਂ ਨਹੀਂ, ਦੇਣ ਕਿਹਨਾਂ ਦੀ ਹੈ ਜੀ?
ਨਹੀਂ ਨਹੀਂ ਵੀ ਇਹ ਤੁਸੀਂ ਦੇਣ ਸਰਕਾਰਾਂ ਦੀ ਦੇਣ ਆ ਨਾ, ਇਹ ਪੰਜਾਬ 'ਚ
ਕੌਣ ਲੈ ਕੇ ਆਇਆ ਸੀ? ਕੌਣ ਲੈ ਕੇ ਆਇਆ ਸੀ?
ਇਹ ਲੀਡਰ ਹੀ ਲੈ ਕੇ ਆਉਂਦੇ ਹੁੰਦੇ, ਹੋਰ ਕੌਣ ਲੈ ਕੇ ਆਉਂਦਾ ਹੁੰਦਾ?
ਲਿਆਂਦਾ ਜਿਹੜਾ। ਹੂੰ
ਹਾਂ,
ਜਾਣੀ ਦੀ ਸਰਕਾਰਾਂ ਨੇ ਸਰਕਾਰਾਂ ਨੂੰ ਜ਼ਿੰਮੇਵਾਰ
ਸਰਕਾਰ
ਪੰਜਾਬ ਦੇ ਵਿੱਚ ਬਾਪੂ ਆਪਾਂ
ਸਮਝਦੇ ਹੋ ਤੁਸੀਂ?
ਯਾਰ ਇਹੋ ਜਿਹੀ ਗੱਲ ਕਿਹੜੀ ਹੈ, ਸਰਕਾਰ ਤੋਂ ਬਗੈਰ ਚੀਜ਼ ਪੈਦਾ ਹੋਈ,
ਹੂੰ
ਬਾਪੂ ਆਪਾਂ ਪੰਜਾਬ ਦੇ ਵਿੱਚ ਗੱਲ ਕਰ ਲਈਏ ਵੀ ਇਹਨੂੰ ਕਿੰਨਾ ਟਾਈਮ ਹੋ ਗਿਆ ਸਮਾਂ ਚਿੱਟਾ ਪੰਜਾਬ ਦੇ ਵਿੱਚ ਆਏ ਨੂੰ?
ਇਹੋ ਜਿਹੀ ਗੱਲ ਹੀ ਨਹੀਂ ਕੋਈ। ਪਹਿਲਾਂ ਤਾਂ ਭਾਈ ਚੋਰੀ ਸਪੋਰੀ ਸੀ, ਹੁਣ ਦੋ ਚਾਰ ਸਾਲਾਂ ਦਾ ਸਰੇਆਮ ਹੀ ਚੱਲੀ ਜਾਂਦਾ।
ਹੂੰ
ਆਹ ਬਠਿੰਡੇ ਯੂਨੀਵਰਸਿਟੀ 'ਚ ਰੈਲੀ ਹੋਈ ਸੀ ਇੱਕ ਕਿਸਾਨ ਮੇਲੇ ਤੇ, ਉਹ ਕੋ- ਕਹਿੰਦੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ 'ਚ।
ਹਾਂਜੀ, ਜ਼ਰੂਰੀ ਹੋਣੀ ਚਾਹੀਦੀ ਆ।
ਹੋਣੀ ਚਾਹੀਦੀ ਹੈ?
ਹਾਂ, ਅਸੀਂ ਕੰਮ ਕਰਾਂਗੇ ਖਾ ਕੇ, ਮੰਡੇ ਥੋੜੀ ਤੋੜਾਂਗੇ।
ਕਿਉਂ ਹੋਣੀ ਚਾਹੀਦੀ ਹੈ?
ਹੂੰ
ਨਹੀਂ ਹੈ ਤਾਂ ਇਹ ਵੀ ਨਸ਼ਾ।
ਹਾਂ, ਇਹ ਨਸ਼ਾ ਨਹੀਂ, ਇਹ ਤਾਂ ਸ਼ਾਹੀ ਨਸ਼ਾ ਹੈ।
ਹਾਂ,
ਹੂੰ
ਬੁੜੇ ਖਾਂਦੇ ਰਹੇ ਆ ਪਹਿਲਾਂ ਤੋਂ।
ਸਾਹੀ ਨਸ਼ਾ
ਹੂੰ
ਹਾਂ, ਹੁਣ ਕੋਨਾ ਬੰਦ ਹੋਇਆ ਵਾ, ਪੰਜਾਬ ਦੀ ਜੜ ਕੱਢੀ ਗਈ।
ਨਹੀਂ ਮੈਂ
ਹੁਣ ਚਿੱਟਾ ਹੋ ਗਿਆ, ਲੋਕ ਗੋਲੀਆਂ ਖਾਂਦੇ ਆ, ਜਾ ਕੇ ਮਾਰਦੇ ਆ, ਸਾਰਾ ਉਹ ਕੰਮ ਖਰਾਬ ਹੋਈ ਜਾਂਦਾ ਮੁਲਕ ਦਾ, ਮੁਲਕ ਦੀ ਜੜ ਕੱਢਤੀ।
ਹੂੰ ਹੂੰ ਹੂੰ
ਉਦੋਂ ਇਹ ਸੀ ਸਸਤੀ ਸੀ, ਲੈ ਕੇ ਲੋਕ ਖਾਈ ਜਾਂਦੇ, ਕਿਹੜਾ ਦਸ ਵੀਹ ਰੁਪਿਆਂ ਦੀ ਲੈਂਦਾ ਸੀਗਾ ਵਿਚਾਰਾ, ਕਾਰੋਬਾਰ ਕਰੀ ਜਾਂਦਾ, ਦਿਹਾੜੀ ਵੀ ਕਰਦਾ ਸੀਗਾ।
ਹੁਣ ਤਾਂ ਮਹਿੰਗੀ ਵਾਲੀ ਹੈ ਇਹ।
ਮਹਿੰਗੀ ਹੁਣ ਤਾਂ ਪੰਜ ਹਜ਼ਾਰ ਨੂੰ ਮਿਲਦੀ ਵੀ, ਉਹ ਵੀ ਅੱਧਾ ਰਲਾਵਟ।
ਹਾਂ,
ਦੇਖੇ
ਜੇ ਪੰਜਾਬ 'ਚ ਬਾਪੂ ਖੇਤੀ ਹੋਣ ਲੱਗੀ ਪਰ ਸਸਤੀ ਹੋ ਜੂ?
ਹੋਵੇ ਕਿਵੇਂ ਨਾ, ਕਿੱਥੇ ਆਮ ਹੋ ਜੇ ਨਸ਼ੇ ਖਾਣੋਂ, ਅਸੀਂ ਵੀ ਘੱਟ ਖਾਣ ਲੱਗ ਜੇ ਲੋਕ।
ਹੂੰ
ਇਹ
ਹੂੰ
ਚਿੱਟਾ ਬੰਦ, ਚਿੱਟਾ ਬੰਦ ਹੋ ਜੂ।
ਨਸ਼ਾ ਬੰਦ ਹੋਊਗਾ, ਲਾਜ਼ਮੀ ਹੋਊਗਾ।
ਹੂੰ
ਉਦੋਂ ਮਿਲੀ ਤੇ ਤਰੀਕਾ ਕਿਉਂ ਖਾਊਗਾ ਚਿੱਟੇ ਨੂੰ ਉਹ?
ਇੱਕ ਬਾਪੂ ਆਪਾਂ ਗੱਲ ਕਰ ਲਈਏ ਵੀ ਅਕਸਰ ਜਿਹੜੀ ਪਿੰਡ ਆਪਣੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋ ਗਈਆਂ ਚਿੱਟੇ ਨਾਲ?
ਹਾਂਜੀ, ਬਹੁਤ ਹੋ ਗਿਆ ਜੀ, ਦਸ ਬਾਰਾਂ ਮੌਤਾਂ ਹੋ ਗਈਆਂ, ਘਰ ਪੱਟੇ ਗਏ, ਬੁਰਾ ਹਾਲ ਹੈ।
ਹੂੰ
ਕਿਹਦੇ ਪੰਜ ਪੰਜ ਦੋ ਦੋ ਚਾਰ ਚਾਰ ਕਿੱਲੇ ਤਾਂ ਬਚੇ ਬੈਠੇ, ਕਿਹਦੇ ਦਸ ਦਸ ਕਿੱਲੇ ਵਿੱਚੋਂ ਪੰਜ ਪੰਜ ਛੇ ਛੇ ਕਿੱਲੇ ਠੋਕ ਤੇ ਬਚੀ ਜੋੜੀ ਵਾਂਗੂ।
ਹੂੰ ਹੂੰ ਕਿੰਨੀ ਉਮਰ ਦੇ ਜਿਹੜੇ ਮੁੰਡੇ ਆਪਣੇ ਜਿਹੜੇ ਉਹ ਮਰੇ ਨੇ ਤੇਰੇ?
ਉਹ ਦੁਖੀ ਆ ਸਾਰਾ ਪਰਿਵਾਰ। ਸੋਲਾਂ ਸਤਾਰਾਂ ਸਾਲ ਦੇ, ਵੀਹ ਤੋਂ ਥੱਲੇ ਥੱਲੇ ਹੀ ਆ,
ਹੂੰ
ਠੀਕ।
ਵੀਹ ਤੋਂ ਥੱਲੇ ਥੱਲੇ ਹੀ ਆ।
ਹੂੰ
ਤੁਹਾਡੀ ਸਰਕਾਰ ਤੋਂ ਕੀ ਮੰਗ ਆ?
ਅਸੀਂ ਤਾਂ ਕਹਿਣਾ ਸਾਨੂੰ ਇਹ ਪੋਸਤ ਦੀ ਖੇਤੀ ਦੇਣ ਤੇ ਚਾਹੇ ਠੇਕੇ ਖੋਲਣ, ਕੁਛ ਕਰਨ,
ਹਾਂ,
ਹੂੰ ਜੇ ਦੋ ਹਜ਼ਾਰ ਸਤਾਈ ਦੀ ਗੱਲ ਕਰ ਲਈਏ, ਜੇ ਭਗਵੰਤ ਮਾਨ ਕਹਿ ਦੇ ਵੀ ਭਾਈ ਤੁਸੀਂ ਠੇਕੇ ਖੋਲੋ, ਆਮ ਪਾਰਟੀ ਸਰਕਾਰ ਫੇਰ ਆਊਗੀ?
ਸਾਡੀ ਤਾਂ ਮੰਗ ਇਹੀ ਆ। ਹਾਂਜੀ, ਹਾਂ ਹਾਂ, ਆਵੇ ਨਾ ਆਵੇ ਤਾਂ ਲੋਕਾਂ ਦੇ ਸਾਰੇ ਆ। ਆਮ ਪਾਰਟੀ ਦਾ ਸਰਕਾਰ ਫੇਰ ਆਊ।
ਹੂੰ
ਖੁਦ ਉਹਨੇ ਪਹਿਲਾਂ ਕਿਹਾ ਸੀਗਾ ਮੈਂ ਭੁੱਕੀ ਦੇ ਠੇਕੇ ਖੋਲੂੰ, ਨਾ ਭੁੱਕੀ ਖੋਲੀ ਆ ਨਾ ਵਾਸਤਾ।
ਹੂੰ
ਆਮ ਪਾਰਟੀ ਫਿਰ ਕਰੂਗੀ, ਅਸੀਂ ਕੀ ਕਰਾਂਗੇ ਫਿਰ?
ਹੂੰ ਜੇ ਉਹਨਾਂ ਨੇ ਹੁਣ ਖੋਲ ਤੇ ਸਰਕਾਰ ਆ ਸਕਦੀ ਆ?
ਵੋਟਾਂ ਜ਼ਰੂਰ ਪਾਵਾਂਗੇ, ਖੋਲ ਤੇ ਫਿਰ ਪਾਵਾਂਗੇ, ਆ ਸਕਦੀ ਆ।
ਚਾਹੇ ਹੋਰ ਕੋਈ ਵੀ ਪਾਰਟੀਆਂ ਜੇ ਇਹਨੂੰ ਕਹਿੰਦੀਆਂ ਵੀ ਜੇ ਸਾਡੀ ਸਰਕਾਰ ਆਉਂਦੀ ਆ ਅਸੀਂ ਖੇਤੀ ਕਰਾਵਾਂਗੇ ਪੋਸਤ ਦੀ, ਫਿਰ ਆਜੂ ਸਰਕਾਰ ਉਹਨਾਂ ਦੀ?
ਕੋਈ ਨਹੀਂ ਕਰਾਉਂਦੀ, ਜਮਾ ਨਹੀਂ ਆਉਂਦੀ ਉਹਨਾਂ ਦੀ। ਅੱਗੇ ਦੇਖਿਆ ਲੋਕਾਂ ਨੇ ਸਭ ਕੁਝ ਢਾਂਚੇ, ਕੋਈ ਨਹੀਂ
ਹਾਂ
ਹੂੰ
ਕਰਦਾ ਸਾਡੇ ਖਾਤਰ।
ਹੂੰ ਹਾਂ
ਇਹਨੇ ਕਿਹਾ ਸੀ, ਇਹਨੇ ਵੀ ਨਹੀਂ ਕਰਿਆ।
ਹੂੰ
ਵੋਟਾਂ ਇੰਨੀਆਂ ਪਾਈਆਂ, ਸਾਰੀ ਦੁਨੀਆ ਤੇ
ਨਹੀਂ, ਇਹ ਤਾਂ ਕਹਿੰਦਾ ਤੁਸੀਂ ਆਖਦੇ ਹੋ ਵੀ ਚਿੱਟਾ ਆਵਾਂ, ਇਹ ਤਾਂ ਕੱਲ ਆਪਣੇ ਰਾਮਪੁਰ ਹੀ ਆਇਆ ਮੁੱਖ ਮੰਤਰੀ, ਉਹਦਾ ਤਾਂ ਚਿੱਟਾ ਹੀ ਨਹੀਂ ਮਿਲਦਾ ਪਿੰਡਾਂ 'ਚ ਬੰਦਾ ਕਹਿੰਦਾ।
ਫੈਲ ਗਿਆ ਸੀ, ਕਿਉਂ ਨਹੀਂ ਮਿਲਦਾ? ਇਹੀ ਇਹੀ ਸਾਰਾ ਕੁਝ ਹੋਈ ਜਾਂਦਾ। ਚਿੱਟਾ ਕਿਉਂ ਨਹੀਂ ਮਿਲਦਾ? ਮਰੀ ਕਿੱਥੋਂ ਜਾਂਦੇ ਮੁੰਡੇ?
ਹਾਂ,
ਅੱਜ ਕਿਹੜਾ ਬੰਦਾ ਗਰੀਬ ਆਦਮੀ ਆ, ਤੀਹ ਪੈਂਤੀ ਹਜ਼ਾਰ ਰੁਪਇਆ ਦੇ ਕੇ ਮਹੀਨੇ ਤੇ ਮੁੰਡਾ ਛੱਡਦਾ, ਉਹ ਇੱਥੋਂ ਘਰੇ ਦਾੜੀਆਂ ਪੜਦੇ ਮਾਂ ਪਿਓ ਦੀਆਂ,
ਹੂੰ
ਸੈਂਟਰ 'ਚ ਛੱਡਦੇ ਆ।
ਸੈਂਟਰ ਛੱਡਦਾ, ਸੈਂਟਰ ਵਾਲੇ ਗੋਲੀਆਂ ਦੇਈ ਜਾਂਦੇ ਆ ਕੇ। ਫੇਰ ਉਹੀ ਗੱਲ ਹੈ, ਕਹਿੰਦੇ ਅਸੀਂ ਭਜਨ ਕਰਾਉਣੇ ਆ, ਭਜਨ ਕਿਹੜਾ ਕਰਾਉਂਦਾ, ਦੇਈ ਜਾਂਦੇ।
ਹੂੰ
ਕਦੋਂ ਆ ਗਿਆ ਘਰੇ ਫੇਰ ਮਾਰ ਪੈਂਦੀ ਹੈ
ਹੂੰ
ਠੀਕ ਆ।
ਪਰਿਵਾਰ ਤੇ।
ਹੂੰ ਹੂੰ
ਸਾਰਿਆਂ ਦਾ ਕੰਮ ਦੁਖੀ ਆ। ਇੱਕ ਗੁਲਾਬੂ ਕੇ ਕੱਤਰ ਦਾ ਮੁੰਡਾ ਸੀਗਾ ਇੱਥੇ ਵਿਚਾਰਾ, ਉਹ ਲਾਗਾ ਚਿੱਟੇ ਦੇ ਬੁਰਾ ਹਾਲ ਕਰਦਾ, ਐਡਾ ਬੰਦਾ ਚੰਗਾ ਸੀ, ਗੱਲ ਛੱਡ ਦੇ।
ਅੱਛਾ। ਹੂੰ
ਕਦੇ ਮਹੀਨੇ ਦੋ ਮਹੀਨੇ ਛੱਡਦਾ ਵਿਚਾਰਾ, ਜਾਇਦਾਦ ਨੂੰ ਰੋੜੀ ਤੁਰਿਆ ਜਾਂਦਾ, ਕਰੂਗੀ ਬੰਦਾ।
ਆਹ ਭੁੱਕੀ ਖਾਊ ਜਾਇਦਾਦ ਨੂੰ ਨਹੀਂ ਰੋੜਦਾ ਬੰਦਾ, ਜਿਹੜਾ ਖਾਊਗਾ ਤਾਂ ਜੋੜੂਗਾ ਚਾਰ ਕਿਆਰੇ।
ਨਹੀਂ, ਇਹ ਤਾਂ ਹੁਣ ਸਰਕਾਰ ਤਾਂ ਦੀ ਇਹ ਆਦਾ ਕਹਿੰਦਾ ਮੇਰਾ ਮਜੀਠੀਏ ਨੂੰ ਫੜਨ ਵਾਸਤੇ ਇਹਦਾ ਦਿਲ ਚਾਹੀਦਾ ਸੀ, ਮੈਂ ਜੇਲ੍ਹ 'ਚ ਸਿੱਟਿਆ, ਕਹਿੰਦਾ
ਹਾਂ ਹਾਂ,
ਹੂੰ
ਚਿੱਟਾ ਬੰਦ ਆ ਕਹਿੰਦਾ ਹੁਣ।
ਚਿੱਟਾ ਕਿੱਥੇ ਪਾਉਂਦਾ?
ਹੂੰ
ਚਿੱਟਿਆਂ ਤਾਂ ਫੇਰ ਮਰੀ ਜਾਂਦਾ, ਖਾਂਦੇ ਆ।
ਸਰਕਾਰਾਂ ਕਹਿੰਦੀਆਂ
ਇੱਥੇ ਦੇਖ ਲੈ, ਇੱਧਰ ਹੀ ਵਿਕੀ ਜਾਂਦਾ, ਕਿੰਨਾ ਮਰਜ਼ੀ ਲੈ ਲਾ, ਵੇਚੀ ਜਾਂਦੇ ਸਭ ਰਲੇ ਮਿਲੇ ਚੋਰ ਆ।
ਹੂੰ ਬਾਪੂ, ਚਿੱਟਾ ਚਿੱਟਾ ਲੈ ਕੇ ਕੌਣ ਆਇਆ?
ਉਦੋਂ ਪੈਸਾ ਬਣਦਾ
ਤੁਹਾਡੀ ਉਮਰ ਦੀ ਗੱਲ ਕਰ ਲਈਏ, ਤਜਰਬੇ ਦੀ ਗੱਲ ਕਰ ਲਈਏ ਆਪਾਂ ਵੀ ਚਿੱਟਾ।
ਲਗਭਗ ਲੀਡਰ ਹੀ ਲੈ ਕੇ ਆਇਆ ਇਹ, ਲੀਡਰ ਲੈ ਕੇ ਆਇਆ।
ਹੂੰ ਕਿੰਨੇ ਕਿੰਨੇ ਸਮੇਂ ਦੀ ਗੱਲ ਕਰ ਲਈਏ, ਕਿੰਨੇ ਸਮੇਂ ਤੋਂ ਚਿੱਟਾ ਆ ਰਿਹਾ ਪੰਜਾਬ 'ਚ?
ਸਮੇਂ ਇਹ ਹੋ ਗਿਆ ਅੱਜ ਤੋਂ ਪੰਦਰਾਂ ਵੀਹ ਸਾਲ।
ਹੂੰ
ਭੁੱਕੀ ਉਦੋਂ ਵੀਹ ਰੁਪਏ ਸੀ, ਮੁੜ ਕੇ ਚੱਕੀ ਗਏ, ਨਸ਼ਾ ਵੇਚੀ ਗਏ ਲੋਕ, ਖਾਈ ਗਏ, ਭੁੱਕੀ ਨਾ ਕੋਈ ਬਚੇ ਰਹੇ।
ਹੂੰ
ਉਦੋਂ ਬੰਦ ਕਰਤੀ ਭੁੱਕੀ, ਪੰਜ ਹਜ਼ਾਰ ਤੇ ਪਹੁੰਚ ਗਈ, ਫਿਰ ਚਿੱਟਾ ਚੱਲ ਪਿਆ ਇਹਨਾਂ ਦਾ।
ਇੱਕ ਬਾਪੂ ਵੱਡੀ ਗੱਲ ਕਰ ਲਈਏ, ਆਪਣੇ ਪੰਜਾਬ ਦੇ ਵਿੱਚ ਭੁੱਕੀ ਦੇ ਠੇਕੇ ਸੀ ਆਪਣੇ ਇੱਥੇ?
ਹਾਂਜੀ, ਠੇਕੇ ਫੀਮ ਦੇ ਸੀ, ਭੁੱਕੀ ਦੇ ਨਹੀਂ ਸੀ। ਪਹਿਲਾਂ ਫੀਮ ਆਉਂਦੀ ਹੁੰਦੀ ਇੱਥੇ ਆਪਣੇ ਕੰਚੀ ਹੱਟ ਕੋਲੇ ਬਣਾਉਂਦੇ ਹੁੰਦੇ, ਕਾੜ ਕੇ ਮਹਾਰਾਜ ਦੇ ਵੀ ਆਉਂਦੀ ਇੱਥੋਂ ਜਾਂਦੇ, ਕਾੜ ਕੇ ਪੱਕੀ ਪਕਾ ਕੇ ਦਿੰਦੇ ਫੀਮ ਉਹ ਠੇਕੇ ਸੀਗੇ।
ਹੂੰ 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 ਹੂੰ
ਉਦੋਂ ਕਿਹੜਾ ਚਿੱਟਾ ਸੀਗਾ, ਕੰਮ ਕਰਦੇ ਸੀ ਲੋਕ, ਬਲਦਾਂ ਦੀ ਪਾਈ ਸੀ।
ਹੂੰ
ਹੁਣ ਤਾਂ ਮਸ਼ੀਨੀ ਦਾ ਯੁੱਗ ਆ ਗਿਆ, ਥੱਲੇ ਨੂੰ ਹੱਥ ਸਭ ਕਰਜਈ ਕਰਦੇ।
ਹੂੰ
ਨਹੀਂ, ਜਿਹੜਾ ਭੁੱਕੀ ਜਾਏ ਫੀਮ ਖਾਂਦਾ ਸੀ ਉਦੋਂ ਮੌਤਾਂ ਤਾਂ ਨਹੀਂ ਹੁੰਦੀਆਂ ਸੀ, ਚੋਰੀਆਂ ਤਾਰਾਂ ਤੂਰਾਂ ਵੱਢੀਆਂ ਜਾਂਦੀਆਂ ਸੀ।
ਨਾ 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 ਨਾ, ਜਮੇ ਨਹੀਂ ਹੁੰਦੀਆਂ ਸੀ, ਜਮੇ ਨਹੀਂ ਕੋਈ ਛੇੜਦਾ ਹੀ ਨਹੀਂ ਵਿਚਾਰੇ ਨੂੰ।
ਜਿਵੇਂ ਹੁਣ ਮੋਟਰਾਂ ਤੇ ਕਿਸਾਨਾਂ ਦੇ ਚੋਰੀਆਂ ਹੁੰਦੀਆਂ ਹੁਣ।
ਤੇ ਹੁਣ ਚੋਰੀਆਂ ਕੋਈ ਯਾਰ ਮਿਲਦਾ ਨਹੀਂ, ਉਹਨਾਂ ਨੂੰ ਤਾਂ ਕਰਨੀ ਆ। ਜੇ ਭੁੱਖੀ ਮਿਲੇ ਉਹ ਵੀ ਨਹੀਂ ਕਰਦੇ, ਜੇ ਸਮਾਨ ਉਹਨਾਂ ਨੂੰ ਪੂਰਾ ਮਿਲੇ ਕਰਦੇ ਨਹੀਂ ਉਹ।
ਹੂੰ ਹੂੰ
ਉਹ ਤਾਂ ਭੁੱਖਾ ਮਰ ਵਾਲੀਆਂ ਤਾਰਾਂ ਕੀ ਬਹੁਤ ਨੁਕਸਾਨ ਹੋਈ ਜਾਂਦਾ ਜੀ ਕਿਸਾਨ ਦਾ।
ਹੁਣ ਤਾਂ ਤਾਰਾਂ ਰੋਜ਼ ਵੱਢੀਆਂ ਜਾਂਦੀਆਂ। ਹੂੰ
ਹੂੰ ਹੂੰ
ਕਿਸਾਨ ਕਰੂ ਕੀ? ਆ ਪਾਣੀ ਦੀ ਮਾਰ ਆ ਗਈ, ਉਹਨਾਂ ਤਾਂ ਪੈਲੀਆਂ ਮਰ ਗਈਆਂ।
ਹਾਂ
ਹੂੰ
ਇਧਰੋਂ ਕਿਹੜਾ ਹੁਣ ਫੰਡ ਇਕੱਠਾ ਕਰ ਕਰਦੀ ਹੈ, ਦਵਾਊ ਹੋਈ ਜਾਂਦਾ।
ਹੂੰ
ਹਾਂ
ਸਾਡੇ ਕੋਲੇ ਕੀ ਆ? ਕੁਛ ਨਹੀਂ ਸਾਡੇ ਕੋਲੇ।
ਹੂੰ
ਇੱਕ ਤਾਂ ਰਹਿਮ ਆ ਵੀ ਬਾਜੇ ਕੋਈ ਬੰਦਾ।
ਹੂੰ
ਉਹ ਹੜ੍ਹਾਂ ਵਾਲੇ ਏਰੀਏ 'ਚ ਕਹਿੰਦੇ ਅਕਾਲੀ ਦਲ ਨੇ ਬਹੁਤ ਪੈਸਾ ਵੰਡਿਆ, ਮਦਦ ਬਹੁਤ ਕਰੀ ਜਾਂਦੇ। ਸੁਖਬੀਰ ਬਾਦਲ ਕਹਿੰਦੇ ਪੈਸਿਆਂ ਦੀਆਂ ਤਹੀਆਂ ਲਾਹੀ ਜਾਂਦਾ।
ਉਹ ਉਹਨਾਂ ਨੇ ਪੈਸੇ ਇਕੱਠੇ ਕਰਿਆ ਕਿਧਰੇ, ਭਾਵੇਂ ਇੱਕ ਇੱਕ ਮੋਟਰਾਂ, ਇੱਕ ਟਰਾਂਸਫਾਰਮਰ ਤੇ ਵੀਹ ਵੀਹ ਮੋਟਰਾਂ ਚੱਲਦੀਆਂ ਹੁੰਦੀਆਂ ਸੀਗੀਆਂ,
ਹਾਂ ਹਾਂ
ਹੂੰ
ਵੀਹ ਵੀਹ ਮੋਟਰਾਂ ਚੱਲਦੀਆਂ ਸੀ। ਇਹਨਾਂ ਦਾ ਨਾਲ ਦੇ ਕਿਹੜੇ ਚੋਰ ਸੀ ਉਹ ਵੀ ਰੱਖ ਲਏ।
ਅੱਛਾ,
ਹੂੰ
ਚੋਰਾਂ ਦੇ ਕੋਲੇ ਪੰਜ ਪੰਜ, ਜਿਹਦੇ ਕੋਲੇ ਹੋਰਾਂ ਨਹੀਂ, ਪੰਜ ਪੰਜ ਚਾਰ ਚਾਰ ਕਿੱਲੇ ਬਣ ਗਏ। ਨਾਲੇ ਉਹ ਜੇਲ੍ਹ ਕੱਟਿਆ ਹੁੰਦੇ ਫੇਰ ਵੀ ਇੱਥੇ ਵਿਹਲੇ।
ਹੂੰ
ਨਾ ਮੋਟਰਾਂ ਤਾਂ ਲਵਾਈਆਂ ਹੀ ਬਾਦਲ ਨੇ ਆਦੇ।
ਬਾਦਲ ਨੇ ਕਹਾ, ਬਾਦਲ ਦੇ ਨਾਲ ਕਿਹੜੇ ਚਮਚੇ ਸੀ, ਉਹਨਾਂ ਨੇ ਲਵਾਈਆਂ ਵਾਲੀਆਂ
ਹੂੰ
ਅੱਛਾ
ਟਰਾਂਸਫਾਰਮ, ਉਹਨਾਂ ਨੇ ਵੇਚਿਆ।
ਅੱਛਾ,
ਕੱਲੇ ਕੱਲੇ ਜੱਟ ਨੇ ਧਰਿਆ, ਕਰਜ਼ਈ ਹੋ ਕੇ ਧਰਿਆ ਕਿੱਥੇ ਇੱਕ ਮੋਟਰ ਟਰਾਂਸਫਾਰਮ ਕੋਈ ਖੋਲਦਾ ਨਹੀਂ ਤਾਰਾਂ।
ਹਾਂ ਹੂੰ
ਹੁਣ ਖੇਤਾਂ ਦੇ ਲੱਗਿਆ, ਉੱਥੋਂ ਤਾਰ ਵੱਢ ਕੇ ਲੈ ਜਾਂਦਾ, ਤਾਰ ਛੱਡ ਲਿਆ।
ਤਾਰ ਵੱਢ ਕੇ ਨਾ। ਹੁਣ ਤਾਂ ਫਿਰ ਜੇ ਕਨੈਕਸ਼ਨ ਲੈਣਾ ਮੋਟਰ ਦਾ ਵੀਹ ਲੱਖ ਦਾ ਮਿਲਦਾ, ਉਦੋਂ ਮਿਲ ਵੀ ਸਸਤਾ ਜਾਂਦਾ ਸੀ।
ਸਾਇ ਨੂੰ ਕੀ ਕਰੇਗਾ?
ਹੂੰ
ਹੂੰ
ਵੀਹ ਲੱਖ ਦਾ ਹੁਣ ਲਾਉਂਦੇ ਨਹੀਂ ਅਗਲੇ, ਸਿਆਣੇ ਹੋ ਤੱਕ ਪਾਣੀ ਆਮ ਹੈ।
ਹਾਂ
ਪਾਣੀ ਬਥੇਰਾ ਕਰਤਾ ਭਗਵੰਤ ਮਾਨ ਨੇ
ਹਾਂ
ਹੂੰ
ਜੱਟਾਂ ਦੀ ਆਹ ਕਰ ਗਿਆ ਫਾਇਦਾ, ਪਾਣੀ ਬਹੁਤ ਕਰਦਾ।
ਹੂੰ
ਇੱਕ ਇੱਕ ਗਰੀਬਾਂ ਦਾ ਬਿੱਲ ਮਾਫ ਕਰ ਗਿਆ ਕਿ ਬੀੜੀ ਮਾਂਜੀ ਤੁਰਿਆ ਜਾਂਦਾ ਸੀਗਾ,
ਜਣੀ ਦੀ
ਹੂੰ
ਗਰੀਬ ਨੂੰ ਕਿੰਨਾ ਆਉਂਦਾ ਸੀਗਾ।
ਬਿੱਲ ਦਾ ਹਾਂ ਸਭ ਦਾ ਮਾਫ ਆ।
ਛੇ ਸੌ ਯੂਨਿਟ ਮਾਫ ਕਰਤੀ।
ਤੇ ਆ ਇੱਕ
ਹਾਂ
ਬਾਕੀ ਜਿਵੇਂ ਨੌਕਰੀਆਂ ਦੀ ਗੱਲ ਕਰ ਲਈਏ ਬਾਪੂ ਆਪਾਂ, ਨੌਕਰੀਆਂ ਦੇ ਪੈਸੇ।
ਹਾਂ, ਨੌਕਰੀਆਂ ਬੱਚਾ ਕਿਹੜੇ ਪੜ੍ਹੇ ਆ, ਪੜ੍ਹੇ ਬੰਦੇ ਆ ਕਿਹੜੇ ਨੌਕਰੀਆਂ ਦਵਾਈਆਂ ਉਹਨਾਂ ਨੇ, ਦਵਾਈਆਂ ਗਰੀਬਾਂ ਦੇ ਬੰਦਿਆਂ ਨੂੰ।
ਹਾਂ। ਹੂੰ ਹੂੰ ਕੋਈ ਰਿਸ਼ਵਤ ਰਿਸ਼ਵਤ ਨਹੀਂ ਲੈਤੀ ਕਿਸੇ ਤੋਂ?
ਨਾ ਨਾ ਨਾ, ਇਸ ਤੇ ਕੋਈ ਨਹੀਂ ਲਈ, ਬੋਲਦੇ ਨਹੀਂ ਗਾ। ਬੱਚਾ ਇੱਥੋਂ ਮਲੇਰਕੋਟਲੇ ਮੁਸਲਮਾਨਾਂ ਦੀ ਕੁੜੀ ਲਵਾਈ ਆ, ਕੋਈ ਰਿਸ਼ਵਤ ਨਹੀਂ ਲਈ।
ਹੂੰ
ਕਿਹਦਾ ਲੰਬਰ ਸਹੀ ਆ
ਹਾਂ
ਹੂੰ
ਉਹ ਲਵਾਇਆ, ਇਹਨੇ ਵੀ ਚਾਰ ਪੈਸੇ ਲੈ ਕੇ ਠੱਗੀ ਨਾਲ ਕੰਮ ਚੱਲਿਆ, ਠੱਗੀ ਨਾਲ ਕੰਮ ਕੋਈ ਨਹੀਂ ਚੱਲਿਆ।
ਹੂੰ ਨਹੀਂ, ਜਿਹੜੇ ਸਰਕਾਰ ਨੇ ਕੰਮ ਕੀਤੇ ਆ, ਚੰਗੇ ਕੀਤੇ ਆ, ਮਾੜੇ ਕੀਤੇ ਆ?
ਵਧੀਆ ਕਰਿਆ, ਕਿਹੜਾ ਗਰੀਬ ਨੂੰ ਰੋਟੀ ਪਾਤਾ ਲਵਾਏ ਆ ਬੰਦੇ,
ਹੂੰ ਹੂੰ
ਇੱਕ ਇੱਕ ਆਹ
ਮਾੜਾ ਨਹੀਂ ਕਰਿਆ।
ਇੱਕ ਇੱਕ ਆਪਣੇ ਪਿੰਡ ਫੂਲ ਦੀ ਗੱਲ ਕਰ ਲਈਏ, ਰਾਮਪੁਰ ਸ਼ਹਿਰ ਦੀ ਗੱਲ ਕਰ ਲਈਏ, ਨੌ ਕਰੋੜ ਸੱਤ ਸੱਤਰ ਲੱਖ ਸਤਾਹਠ ਹਜ਼ਾਰ ਰੁਪਇਆ ਰਾਮਪੁਰਾ ਸ਼ਹਿਰ ਨੂੰ ਤੇ ਪਿੰਡ ਫੂਲ ਨੂੰ ਦਿੱਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਾ ਦਿੰਦਾ ਚੰਗੀ ਗੱਲ ਆ। ਕਿ ਕੀ ਲਾਇਆ ਕੀੜੇ 'ਚ ਲੱਗਿਆ,
ਕਿੱਥੇ ਜੀ?
ਕਿਲੇ 'ਚ
ਕੀੜੇ 'ਚ ਲੱਗਿਆ। ਕਾਂਗੜਾ ਆਇਆ ਸੀ, ਕਾਂਗੜਾ ਸਾਹਿਬ ਲੈ ਗਿਆ, ਉਹ ਮੰਨੀ ਪਏ ਆ।
ਨਹੀਂ, ਜਿਹੜਾ ਨੀਂਹ ਪੱਥਰ ਰੱਖਿਆ ਜੀ ਪਾਲੂ ਪ੍ਰਧਾਨ ਦੇ ਆਪਣੇ ਜਿਹੜਾ ਉੱਥੇ ਅੱਡੇ ਕੋਲੇ ਰੱਖਿਆ ਗਿਆ, ਤੁਸੀਂ ਦੇਖਿਆ ਹੋਣਾ ਜਾਂ ਅਕਸਰ ਤੁਸੀਂ ਦੇਖਿਆ ਹੋਣਗੀਆਂ ਵੀਡੀਓ ਵੇਖੀਆਂ ਹੋਣਗੀਆਂ, ਜਿਹੜਾ ਕੰਮ ਚੱਲੀ ਜਾਂਦਾ ਉੱਥੇ ਹੁਣ, ਜਿਹੜੀ ਪਾਈਪ ਵਾਟਰ ਬਾਕਸ ਜਿਹੜੀ ਪਾਈਪ ਨਵੀਂ ਪੈ ਰਹੀ ਹੈ, ਹੂੰ ਜਿਹੜਾ ਨਹਿਰੀ ਪਾਣੀ ਲੈ ਕੇ ਆਉਣਾ ਆਪਣਾ ਫੂਲ ਦੇ ਫੂਲ ਦੇ ਵਿੱਚ ਤੇ ਰਾਮਪੁਰਾ ਸ਼ਹਿਰ ਦੇ ਵਿੱਚ, ਉਹ ਉੱਥੋਂ ਲੈ ਕੇ ਆਉਣਾ ਕਹਿੰਦੇ ਜੀ।
ਹਾਂ, ਨਾ ਮਾਨੀ ਵੇਖਣਾ ਉਹ ਬੱਟ ਬੱਟ ਬਣਾ ਬੱਟ ਬੱਟ ਪਾਉਣੀ। ਹਾਂ ਹਾਂ, ਘਰਾਟਾਂ ਤੋਂ ਹੈ।
ਕਿਤੋਂ ਨਹੀਂ ਲਿਆਉਂਦੇ।
ਤੁਹਾਡੇ ਧਿਆਨ 'ਚ ਨਹੀਂ ਹੈਗਾ ਗਾ।
ਇੱਕ ਬੱਸਾਂ ਦਾ ਕਿਰਾਇਆ ਮਾਫ ਕਰਤਾ, ਉਹ ਹੋਣਾ ਚਾਹੀਦਾ ਜਾਂ ਗਲਤ ਆ? ਉਹ ਬੁੜੀਆਂ ਦਾ ਕਿਰਾਇਆ ਮਾਫ ਆ ਜਿਹੜਾ।
ਉਹ ਤਾਂ ਗੱਲ ਨਾ, ਉਹਨਾਂ ਨੂੰ ਵੀ ਪੈਸੇ ਦੇ ਦਿੰਦੇ, ਕਿਰਾਇਆ ਮਾਫ ਤੇ ਜਾਂਦੀਆਂ ਉੱਥੇ ਚੋਰਾਂ ਨੂੰ। ਅੰਮ੍ਰਿਤਸਰ ਦੇ ਵਿੱਚ ਬੱਸਾਂ ਤੇ ਕੋਲੋਂ ਇਕੱਠੀਆਂ ਹੁੰਦੀਆਂ, ਭੀੜ ਹੋ ਜਾਂਦੀ ਹੈ ਉੱਥੇ, ਮੇ ਜੇਬ ਕੱਟ ਕੇ ਮਿੰਟ ਮਾਰਦੇ ਆ।
ਹੂੰ
ਫਿਰ ਰੋਂਦੀਆਂ, ਮੇਰਾ ਸਿਉਣਾ ਲਾ ਲਿਆ।
ਹੂੰ
ਫਿਰ ਸਿਉਣਾ ਤਾਂ ਲਾਉਣੀ ਆ ਕਦੋਂ ਬੱਸ ਨੂੰ ਡਿੱਕੀ ਜਾਵੇ ਕਿਰਾਏ ਤੋਂ ਬਚਾ ਕੇ।
ਹਾਂ,
ਹੂੰ
ਬਹੁਤ ਰੋਂਦੀਆਂ।
ਠੀਕ ਹੈ।
ਹੂੰ
ਸਾਡਾ ਬੰਦਾ ਸੀ ਉੱਥੇ,
ਹਾਂ
ਹੂੰ
ਕਹਿੰਦਾ ਰੋਵੇ ਭਾਈ ਹੁਣ ਹਾਰ ਕਿੱਥੋਂ ਭਾਲਦੀਆਂ।
ਹਾਂ
ਹੂੰ
ਕਹਿੰਦਾ ਹੁਣ ਤੂੰ ਮੁਫਤ ਵਾਲੇ ਕਿਰਾਏ ਤਾਂ ਹੁਣ ਤਾਂ ਬੱਸ ਤੇ ਚੜ੍ਹ ਜਾ, ਕਿਰਾਏ ਤੋਂ ਬਿਨਾਂ ਜਾ ਹੁੰਦਾ।
ਹਾਂ, ਬੱਸਾਂ 'ਚ ਭੀੜ ਹੀ ਬਹੁਤ ਹੁੰਦੀ ਆ।
ਆਹੀ ਗੱਲ, ਭੀੜ ਹੋ ਜਾਂਦੀ, ਡਿੱਕੀ ਜਾਂਦੀਆਂ ਯਾਰ ਖੜੀਆਂ ਉੱਥੇ। ਅੰਮ੍ਰਿਤਸਰ ਦਾ ਤੈਨੂੰ ਪਤਾ ਚੋਰੀ ਦਾ ਘਰ ਹੈ।
ਹੂੰ
ਚੋਰੀ ਦਾ, ਹਾਂ
ਮਝੈਲ ਉਹਨਾਂ ਦਾ ਨਾ ਕੋਈ ਡਿੱਕਾ ਨਾ ਬਾਤਾ, ਲੁੱਟ ਮਾਰ ਕਰਨੀ ਉਹਨਾਂ ਦਾ, ਖਾਣ ਵਕਤ ਆਪਾਂ ਤੇ ਖਾਣਾ, ਹੋਰ ਕੀ ਕਰਨਗੇ।
ਹਾਂ,
ਹੂੰ। ਹੁਣ ਤੁਸੀਂ ਸਰਕਾਰ ਤੋਂ ਫਿਰ ਮੰਗ ਕੀ ਕਰਦੇ ਆ ਆਪਾਂ?
ਅਸੀਂ ਤਾਂ ਪੋਸਟ ਦੀ ਕਰਦੇ ਹਾਂ, ਪੋਸਟ ਦਾ ਠੇਕੇ ਖੋਲ ਦੇਣ,
ਹੂੰ
ਖੇਤੀ ਹੋਵੇ ਆਮ।
ਖੇਤੀ ਕਰਨ ਨਾ ਕਰਨ, ਠੇਕੇ ਆਪੇ ਕਤੋਂ ਕਰਾਓ ਨਾ ਕਰਾਉਣ ਕਤੋਂ।
ਮੈਡੀਕਲ ਨਸ਼ੇ ਘੱਟ ਜਾਣਗੇ, ਮੈਡੀਕਲ ਨਸ਼ੇ ਦਾ ਫਰਕ ਪੈ ਜਾਊਗਾ।
ਹਾਂ, ਮੈਡੀਕਲ ਘੱਟ ਜੂ, ਮੈਡੀਕਲ ਤੇ ਕਿਹੜਾ ਲੈਂਦੇ ਆ, ਭੱਜੇ ਫਿਰਦੇ ਆ।
ਬਸ ਯੂਪੀ ਦਾ,
ਆਹ
ਹੂੰ
ਐਮਪੀ ਚ, ਗੁਜਰਾਤ ਚ।
ਨਗੌਰ ਨਗੌਰ ਵਗ ਜਾ, ਰਾਜਸਥਾਨ ਚ ਵਗ ਜਾ, ਰਾਜਸਥਾਨ ਚ ਕਦੋਂ ਵਗ ਗਏ ਨਾ, ਉਹ ਟਾਈਮ ਥੋੜਾ ਥੋੜਾ ਖਾਂਦੇ ਆ।
ਹੂੰ
ਇੱਥੇ ਥਣੇ ਥੱਲਰੀ ਖਾਂਦੇ ਆ, ਕਦੋਂ ਮਿਲਦਾ ਨਹੀਂ ਭਾਈ।
ਹਾਂ
ਉੱਥੇ ਪਾਣੀ ਨਾਲ ਨਿਚੋੜ ਕੇ ਸਾਰੇ ਭਾਈ ਭੈਣ ਭਾਈ ਕਹਿੰਦਾ ਬੈਠੇ ਆਪਾਂ ਪੌਣੇ ਚ ਪਾ ਲੈਣਾ, ਸਾਰਿਆਂ ਨੇ ਪੀਣਾ ਉਹ ਰਲ ਕੇ ਥੋੜਾ ਥੋੜਾ ਪਾਣੀ ਪਾ ਕੇ ਤੱਤੇ ਪਾਣੀ ਧੋ ਕੇ ਆਇਆ ਕਰਕੇ ਪਿੰਨਾ ਜਾਏ ਮਾਰਨਾ ਗੋਲਾ।
ਹੂੰ ਹੂੰ
ਹਾਂ,
ਇੱਥੇ ਥਣੇ ਲੱਕੜਾਂ ਥੱਲਰੀ ਖਾ ਜਾਂਦੇ, ਭੁੱਖੇ ਮਰਦੇ ਕਰਨ ਕੀ।
ਹੂੰ।
ਠੀਕ ਹੈ।
ਧੰਨਵਾਦ ਬਾਪਾ ਜੀ।
ਢੱਠਾ ਉੱਥੇ ਵਗ ਗਿਆ, ਢੱਠਾ ਵਗ ਗਿਆ ਢੱਠਾ ਭਾਈ, ਉਹ ਪਿੰਨੇ ਦੀ ਖਾਈ ਜਾਇਆ ਕਰੇ।
ਹੂੰ ਹੂੰ
ਉਦੋਂ ਠੇਕਾ ਹੋ ਗਿਆ ਬੰਦ, ਢੱਠਾ ਟੱਕਰਾਂ ਮਾਰੇ ਕੰਧਾਂ ਨਾਲ।
ਹੂੰ
ਇੱਥੇ ਕੀ ਫਾਇਦਾ?
ਹੂੰ। ਤਾਕਤ ਆ ਗਈ ਵਿੱਚ।
ਹਾਂ, ਨਾ ਕਿਤੋਂ ਨਸ਼ਾ ਹੁੰਦਾ।